ਸਕਦਾ ਇਸ ਕਰਕੇ ਇਹ ਜਿਹੜੀਆਂ ਇਹ ਫਾਲਤੂ ਜੀਆਂ ਗੱਲਾਂ ਅਸੀਂ ਆ ਦੇਖਾ ਦੇਖੀ ਭੇਡ ਚਾਲ ਦੇ ਪਿੱਛੇ ਲੱਗ ਕੇ ਆਪਣਾ ਲਈਆਂ ਨੇ ਨਾ ਫੋਲੋ ਕਰ ਲਈਆਂ ਨੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਸਾਰੀ ਸੰਗਤ ਨੂੰ ਗੋਵਾਂ ਵਾਸਤੇ ਮੈਂ ਕਿਸੇ ਦਾ ਕੋਈ ਕੇਕ ਨਹੀਂ ਕੱਟਣਾ ਰਾੜਾ ਸਾਹਿਬ ਜਾਂ ਇੱਥੇ ਕੋਈ ਕੇਕ ਨਾ ਲੈ ਕੇ ਆਵੇ ਆਪਣੇ ਬੱਚਿਆਂ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਵਿੱਚ ਘਰ ਵਿੱਚ ਬੈਠ ਕੇ ਕੱਟ ਲਿਆ ਕਰੋ ਪਰ ਇਹ ਕੇਕ ਤੁਸੀਂ ਲੈ ਕੇ ਆਉਨੇ ਹੋ ਪਟਾਉਂਦੇ ਤੁਸੀਂ ਹੀਓ ਕਰ ਨੂੰ ਕਹਿੰਦੇ ਲੋਕੀ ਸਾਨੂੰ ਨੇ ਵੀ ਆ ਬਾਬਿਆ ਨੇ ਕੀ ਨਵਾਂ سلسلہ ਸ਼ੁਰੂ ਕਰ ਦਿੱਤਾ ਰੋਕਦੇ ਰੋਕਦੇ ਲੋਕੀ ਫੋਟੋਆਂ ਖਿੱਚ ਕੇ ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ ਪਰ ਉਹਦੇ ਉੱਪਰ ਜਿਹੜੇ ਉਲਟੇ ਸਿੱਧੇ ਕਮੈਂਟ ਲੋਕੀ ਕਰਦੇ ਨੇ ਉਹ ਵੀ ਪੜ ਲਿਆ ਕਰੋ ਵੀ ਅਸੀਂ ਕਿਹੋ ਜਿਹਾ ਕੰਮ ਕਰ ਰਹੇ ਆਂ ਤੇ ਕਿਉਂ ਨਾ ਅਸੀਂ ਇਹੋ ਜਿਹੇ ਕੰਮ ਜਿੰਨਾ ਵਿੱਚ ਗੁਣ ਹੀ ਕੋਈ ਨਹੀਂ ਫਰੀਦਾ ਜਿੰਨੀ ਕਮੀ ਨਾ ਹੈ ਗੁਣ ਤੇ ਕੰਮੜੇ ਵਿਸਾਰ ਛੱਡ ਦਿਓ ਇਹ ਕੰਮ ਇਹ ਜਿਹੜੀ ਮਨਮਤ ਹੈ ਨਾ ਇਹ ਭੇਡਚਾਲ ਇਹਨੂੰ ਛੱਡ ਕੇ ਗੁਰਮਤ ਦੇ ਧਾਰਨ ਨਿਭਣੋ ਸੋ ਇਹ ਮੇਰੀ ਹੱਥ ਬਨ ਕੇ ਬੇਨਤੀ ਹੈ ਘਰਾਂ ਵਿੱਚ ਜਾ ਕੇ ਅੱਜ ਸੰਤ ਜੀ ਮਹਾਰਾਜ ਦਾ ਉਹ ਦੀਵਾਨ YouTube ਤੇ ਜਾ ਕੇ ਜ਼ਰੂਰ ਦੇਖਿਓ ਤੁਹਾਨੂੰ ਇਹੋ ਜਿਹਾ ਆਨੰਦ ਆਵੇਗਾ ਵੀ ਜਿਵੇਂ ਇਸ ਤਰ੍ਹਾਂ ਤੁਸੀਂ ਸੰਤ ਜੀ ਮਹਾਰਾਜ ਦੇ ਸਨਮੁਖ ਬੈਠ ਕੇ ਉਹਨਾਂ ਦਾ ਕੀਰਤਨ ਔਰ ਵਖਿਆਨ ਸੁਣ ਰਹੇ ਹੋ ਸੋ ਭੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ